ਦੇਖੋ, ਪਿਆਰ ਤੋਂ ਵੀ ਜ਼ਿਆਦਾ ਇਸ ਵੇਲੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਦੀ ਗੱਲ ਹੈ ਤੇ ਆਹ ਯੂਥ ਦਾ ਇੰਟਰੈਕਸ਼ਨ ਬੜਾ ਇੰਪੋਰਟੈਂਟ ਹੈ, ਕਿਉਂਕਿ ਯੂਥ ਹੀ ਜਾ ਕੇ ਸਭ ਨੂੰ ਮੋਟੀਵੇਟ ਕਰ ਸਕਦਾ ਆ ਤੇ ਗਾਂਹ ਦੱਸਣਾ ਵੀ ਆ। ਦੇਖੋ, ਨੌਕਰੀਆਂ ਯੂਥ ਦੀ ਬਹੁਤ ਵੱਡੀ ਰਿਕੁਆਇਰਮੈਂਟ ਹੈ ਤੇ ਨੌਕਰੀਆਂ ਅੰਮ੍ਰਿਤਸਰ 'ਚ ਆਪਾਂ ਲੈ ਕੇ ਆਉਣੀਆਂ। ਦੂਸਰੀ ਗੱਲ ਹੈ, ਤੁਹਾਨੂੰ ਪਤਾ ਸਾਡੇ ਅੰਮ੍ਰਿਤਸਰ ਦੇ ਲੋਕ ਆਪਣੇ ਆਪ 'ਚ ਵੀ ਕੰਮ ਕਰਨਾ ਪਸੰਦ ਕਰਦੇ ਨੇ ਤੇ ਸਟਾਰਟਅਪ ਇੱਕ ਬਹੁਤ ਵਧੀਆ ਆਲਟਰਨੇਟਿਵ ਹੈ ਤੇ ਕਈ ਤਰ੍ਹਾਂ ਦੇ ਸਟਾਰਟਅਪ ਕਈ ਏਰੀਆਸ ਆਪਾਂ ਖੋਲ੍ਹ ਸਕਦੇ ਹਾਂ। ਟੂਰਿਜ਼ਮ ਤੇ ਇੱਕ ਹੋ ਗਿਆ, ਉਸ ਤਰ੍ਹਾਂ ਹੀ skill development, I T, Medicare 'ਚ। ਇਸ ਟਾਈਮ ਤੇ ਦੁਨੀਆ 'ਚ ਮੈਂ ਤੁਹਾਨੂੰ ਪਹਿਲਾਂ ਵੀ ਉਦਾਹਰਨ ਦਿੱਤਾ ਕਿ ਚਾਰ ਸਾਢੇ ਚਾਰ ਸਾਲ ਪਹਿਲਾਂ ਇੰਡੀਆ 'ਚ ਬਹੁਤ ਹੈਂਡਫੁਲ ਸਟਾਰਟਅਪ ਸੀਗੇ, ਇਸ ਵੇਲੇ ਇੱਕ ਸੌ ਪੰਜਾਹ ਹਜ਼ਾਰ ਸਟਾਰਟਅਪਸ ਔਰ ਕਈ ਤਕੜੇ ਸਟਾਰਟਅਪਸ ਨੇ। ਮੈਂ ਸ਼ਾਇਦ ਸ਼ੇਅਰ ਕੀਤਾ ਕਿ ਨਹੀਂ, ਜਦੋਂ ਮੈਂ ਅਮਰੀਕਾ ਸੀਗਾ, ਇੱਕ ਯੰਗ ਮੁੰਡਾ ਜਲੰਧਰ ਦਾ ਮੈਨੂੰ ਮਿਲਿਆ। ਉਦੋਂ ਉਹਦੀ ਉਮਰ ਅਠਾਈ ਸਾਲ ਸੀਗੀ। ਉਹਨੇ ਇੱਕ ਸਾਈਬਰ ਸਿਕਿਉਰਿਟੀ ਦਾ ਸਟਾਰਟਅਪ ਬਣਾਇਆ ਸੀਗਾ ਤੇ ਉਦੋਂ ਮਿਲੀਅਨੇਅਰ ਸੀਗਾ। ਹੁਣ ਮੇਰਾ ਖਿਆਲ ਉਹ ਬਿਲੀਅਨੇਅਰ ਬਣ ਗਿਆ ਹੋਇਆ, ਕਿਉਂਕਿ ਉਹਨੇ ਨਿਊਯਾਰਕ ਸਟਾਕ ਐਕਸਚੇਂਜ ਵੀ ਆਪਣੀ ਕੰਪਨੀ ਲਿਸਟ ਕਰਤੀ ਹੈ। ਯੰਗ ਪੰਜਾਬੀ ਮੁੰਡਾ ਸੀਗਾ। ਮੈਂ ਇਹਨੂੰ ਪੁੱਛਿਆ ਕਿ ਕਾਕਾ, ਤੂੰ ਕਿਹੜੀ ਜਮਾਤ ਤੱਕ ਪੜ੍ਹਿਆ? ਮੈਂ ਪ੍ਰਜ਼ਿਊਮ ਕੀਤਾ ਕਿ ਉਹਨੇ ਪੋਸਟ ਗ੍ਰੈਜੂਏਸ਼ਨ ਅਮਰੀਕਾ 'ਚ ਕੀਤੀ ਹੋਵੇਗੀ। ਉਹ ਮੇਰੇ ਵੱਲ ਹੱਸ ਕੇ ਉਹਨੇ ਕਿਹਾ ਕਿ ਸਰ, ਮੈਂ ਨਾਈਨਥ ਕਲਾਸ ਡ੍ਰੌਪ ਆਊਟ ਹਾਂ। ਮੈਂ ਸਿਰਫ ਤੁਹਾਨੂੰ ਇਹ ਉਦਾਹਰਣ ਇਸ ਲਈ ਦੇ ਰਿਹਾ, ਉਹਦੀ ਕੰਪਨੀ ਲਿਸਟਡ ਹੈ ਇਸ ਵੇਲੇ, ਮੈਂ ਨਾਂ ਨਹੀਂ ਲੈਣਾ ਕਿਉਂਕਿ ਪ੍ਰਾਈਵੇਸੀ ਕੰਸਰਨਸ ਕਰਕੇ, ਲੇਕਿਨ ਇਹ ਉਦਾਹਰਣ ਇਸ ਲਈ ਹੈ ਕਿ ਦੇਖੋ ਸਾਡੇ ਯੂਥ 'ਚ ਕਿੰਨੀ ਐਨਰਜੀ ਹੈ, ਉਹ ਮਿਲੀਅਨ ਮਿਲੀਅਨੇਅਰ ਤੇ ਬਿਲੀਅਨੇਅਰ ਬਣ ਸਕਦੇ ਨੇ। ਤੇ ਇਸ ਕਰਕੇ ਮੋਦੀ ਸਾਹਿਬ ਦੀਆਂ ਕਈ ਸਕੀਮਾਂ ਨੇ ਜਿਹੜੇ ਯੂਥ ਸਟਾਰਟਅਪ 'ਚ ਸੀਡ ਮਨੀ ਦਿੰਦੇ ਨੇ। ਔਰ ਉਸ ਤੋਂ ਅੱਗੇ ਆਲਰੇਡੀ ਤੁਸੀਂ ਦੇਖਿਆ ਕਿ ਸਾਡੇ ਪੰਜਾਬੀ ਭਾਈਚਾਰੇ ਵਾਲੇ U S I S P F ਤੇ ਫਿੱਕੀ ਇਕੱਠੇ ਹੋ ਕੇ ਉਹਨਾਂ ਨੇ ਅਮਰੀਕਾ 'ਚ ਅਨਾਉਂਸਮੈਂਟ ਕੀਤੀ ਦੋ ਦਿਨ ਪਹਿਲਾਂ ਕਿ ਸੌ ਮਿਲੀਅਨ ਡਾਲਰਸ ਅੰਮ੍ਰਿਤਸਰ ਦੇ ਖਾਸ ਤੌਰ ਤੇ ਯੂਥ ਤੇ ਵੂਮਨ ਲਈ ਔਰ ਕਈ ਸਟਾਰਟਅਪ ਏਰੀਆਸ ਫਲੈਕਸੀਬਲ ਨੇ, ਉਹਨਾਂ ਨੇ ਉਹ ਰਕਮ ਅੰਮ੍ਰਿਤਸਰ ਲਈ ਪਲੇਜ ਕੀਤੀ ਹੈ। ਮਤਲਬ ਕਹਿਣ ਦਾ ਇਹ ਮਕਸਦ ਹੈ ਕਿ ਯੂਥ ਨੂੰ ਬੜੀਆਂ ਹੀ ਓਪਰਚੁਨਿਟੀਜ਼ ਮਿਲਣਗੀਆਂ ਤੇ ਮੈਂ ਮਿਲਵਾਣੀਆਂ ਨੇ, ਔਰ ਉਹਦਾ ਅਸਰ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਹਰ ਫੈਮਿਲੀ 'ਚ ਇਨਕਮਾਂ ਵਧਣਗੀਆਂ, ਯੂਥ ਕੌਨਫੀਡੈਂਟ ਹੋਏਗਾ। ਜਿਹੜਾ ਯੂਥ ਡਰੱਗਸ ਵੱਲ ਜਾ ਰਿਹਾ ਹੈ, ਉਹ ਆਪਣੀ ਐਨਰਜੀ ਇਸ ਪਾਸੇ ਲਾਏਗਾ।
ਤੇ ਸਰ, ਸੈਂਟਰ ਦੀ ਕਿਹੜੀ ਕਿਹੜੀ ਲੀਡਰਸ਼ਿਪ ਆ ਰਹੀ ਹੈ ਤੁਹਾਡੇ ਪ੍ਰਚਾਰ ਦੇ ਲਈ? ਕੋਈ ਪਲਾਨ ਆਇਆ, ਕੋਈ ਟਾਈਮ ਆਈ ਹੈ ਡੇਟ?
ਦੇਖੋ, doctor Jaishankar, external affairs minister, ਦਸ ਤਰੀਕ ਨੂੰ ਆ ਰਹੇ ਨੇ, ਉਹ ਤਾਂ ਕਲੀਅਰ ਹੈਗਾ। ਬਾਕੀ ਹੋਰ ਵੀ ਲੀਡਰ ਆਣਗੇ ਜਿਸ ਤਰ੍ਹਾਂ।
ਨੋਮੀਨੇਸ਼ਨ ਦਾ।
ਹਾਂਜੀ, ਦਸ ਤਰੀਕ ਨੂੰ ਮੈਂ ਨੋਮੀਨੇਸ਼ਨ ਫਾਈਲ ਕਰਨੀ ਹੈ ਤੇ ਡਾਕਟਰ ਜੈਸ਼ੰਕਰ, ਕੈਪਟਨ ਅਮਰਿੰਦਰ ਸਿੰਘ, ਹੋਰ ਕਈ ਲੀਡਰਸ ਆਉਣਗੇ।
ਸੰਧੂ ਸਾਹਿਬ, ਤੁਹਾਨੂੰ ਹੁਣ ਕਿਸਾਨ ਕਿਹੜੇ ਪਰੇਸ਼ਾਨ ਕਰ ਰਹੇ ਨੇ? ਤੁਸੀਂ ਇੱਕ ਟਿੱਪਣੀ ਕੀਤੀ ਹੈ ਕਿ ਸਰਵਨ ਸਿੰਘ ਪੰਧੇਰ ਸਰਵਨ ਸਿੰਘ ਪੰਧੇਰ ਬਹੁਤ ਤੰਗ ਪਰੇਸ਼ਾਨ ਕਰ ਰਹੇ, ਜਿਹੜੇ ਵੀ ਧਰਨੇ ਮੋਰਚੇ ਲੱਗ ਰਹੇ ਨੇ।
ਹਾਂਜੀ। ਪਤਾ ਨਹੀਂ ਤੁਹਾਨੂੰ ਪਰੇਸ਼ਾਨ ਜ਼ਿਆਦਾ ਕਰ ਰਿਹਾ ਹੋਵੇਗਾ, ਮੇਰੇ ਮੂੰਹ ਤੇ ਤੇ ਪਰੇਸ਼ਾਨੀ ਨਹੀਂ ਲੱਗੀ। ਮੈਨੂੰ ਤੇ ਇਹ ਵੀ ਨਹੀਂ ਪਤਾ ਕਿ ਪੰਧੇਰ ਪੰਧੇਰ ਅੰਮ੍ਰਿਤਸਰ ਚ ਹੈਗਾ ਕਿ ਬਾਹਰ ਹੈਗਾ। ਹਾਂਜੀ, ਸੋ ਕੋਈ ਪਰੇਸ਼ਾਨੀ ਨਹੀਂ ਹੋ ਰਹੀ। ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਮੇਰੀ ਸੋਚ ਬੜੀ ਕਲੀਅਰ ਹੈ। ਸਾਡੇ ਸਾਰਿਆਂ ਦੀ ਰਿਸਪੌਂਸਿਬਿਲਟੀ ਆ ਕਿ ਫਾਰਮਰਸ ਦੀਆਂ ਇਨਕਮ ਵਧਣ। ਪ੍ਰੋਟੈਸਟ ਕਰਨਾ ਨਹੀਂ ਸਾਡੀ ਰਿਸਪੌਂਸਿਬਿਲਟੀ, ਉਹਨਾਂ ਦੀਆਂ ਇਨਕਮਾਂ ਕਿਸ ਤਰ੍ਹਾਂ ਵਧਣ। ਮੈਂ ਤਾਂ ਤਿੰਨ ਤਰੀਕੇ ਦੱਸੇ ਨੇ, ਉਹਦੇ 'ਚ ਕੋਈ ਵਾਧਾ ਕਰੇ ਤੇ ਬਹੁਤ ਅੱਛੀ ਗੱਲ ਹੈ। ਦੇਖੋ, ਮੈਂ ਵੀ ਕਿਸਾਨ ਫੈਮਿਲੀ ਨੂੰ ਬਿਲੋਂਗ ਕਰਦਾ ਔਰ ਚਾਹੁੰਦਾ ਕਿ ਕਿਸਾਨਾਂ ਦੀਆਂ ਇਨਕਮਾਂ ਵਧਣ, ਲੇਕਿਨ politics ਨਹੀਂ ਪਲੇ ਕਰਨੀ। ਜੋ ਵੀ ਸੀਰੀਅਸ ਗੱਲ ਕਰੇ, ਔਰ ਇਹ ਵਧਣ ਦੀਆਂ ਕਈ ਆਪਸ਼ਨਸ ਹੈਗੀਆਂ ਨੇ, ਕਈ ਆਲਟਰਨੇਟਿਵ ਹੈਗੇ ਨੇ, ਉਹ ਦੱਸੇ ਜਾਂ ਜਿਹੜੇ ਮੈਂ ਦੱਸੇ ਨੇ ਉਹਨਾਂ 'ਚ ਐਡੀਸ਼ਨ ਕਰੇ। ਮੈਂ ਦੁਬਾਰਾ ਰਿਪੀਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਤੁਹਾਨੂੰ ਪਤਾ ਹੀ ਆ, ਮੈਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤੇ ਹੈ। ਸੋ ਇਸ ਕਰਕੇ ਪੰਧੇਰ ਸਾਹਿਬ ਹੋਣ ਜਾਂ ਕੋਈ ਹੋਰ ਹੋਵੇ, ਮੈਂ ਇਹੋ ਜਿਹੀਆਂ ਗੱਲਾਂ ਤੋਂ ਪਰੇਸ਼ਾਨ ਨਹੀਂ ਹੁੰਦਾ। ਦੇਖੋ, ਸਟਾਰਟਅਪ ਦਾ ਜਿਹੜਾ ਮਨੀ ਪਲੇਜ ਹੋਇਆ, ਉਹ ਐਗਰੀਕਲਚਰ ਲਈ ਵੀ ਹੋਇਆ। ਅਸੀਂ ਇੱਕ ਵੀ ਇੱਥੇ ਐਗਰੋ ਬੇਸਡ ਪ੍ਰੋਸੈਸਿੰਗ ਪਲਾਂਟ ਨਹੀਂ ਹੈਗਾ। ਅਸੀਂ ਇੱਥੇ ਪੱਥਰ ਨਾਖ ਉਗਾਉਂਦੇ ਹਾਂ। ਕਿੰਨੀ ਉਗਾਉਂਦੇ ਹਾਂ?
ਤੁਸੀਂ ਦੇਖਿਆ ਕਿੰਨੂ ਵੀ ਹੁੰਦਾ, ਇੱਥੇ ਇੱਕ ਪ੍ਰੋਸੈਸਿੰਗ ਪਲਾਂਟ ਨਹੀਂ ਹੈਗਾ। ਇੱਥੇ ਮਟਰ ਹੁੰਦੇ ਆ, ਇੱਕ ਪ੍ਰੋਸੈਸਿੰਗ ਪਲਾਂਟ ਨਹੀਂ ਹੈਗਾ। ਇਹ ਆਈਡੀਆਜ਼ ਫਜ਼ੂਲ ਦੇ ਨੇ, ਇਹ ਤਾਂ ਕੋਈ ਵੀ ਬੱਚਾ ਦੇਖ ਸਕਦਾ। ਅਗਰ ਉਹਨੂੰ ਲਗਾਉਣ ਲਈ ਫਾਰਮਰਸ ਕੋਆਪਰੇਟਿਵ ਬਣਾਉਣ ਜਾਂ ਇੰਡਸਟਰੀ ਆਵੇ ਤੇ ਜਾਂ ਯੂਨੀਅਨ ਵਾਲੇ ਆਪ ਕੋਆਪਰੇਟਿਵ ਬਣਾ ਕੇ ਇਹ ਪਲਾਂਟ ਲਗਾਉਣ, ਫਾਰਮਰਾਂ ਦੀਆਂ ਇਨਕਮਾਂ ਵਧਾਉਣੀਆਂ ਸਭ ਤੋਂ ਵੱਡਾ ਆਬਜੈਕਟਿਵ ਉਹਨਾਂ ਲਈ ਤੇ ਸਾਡੇ ਲਈ।
ਗੌਰਵ ਗਿੱਲ ਜੀ ਜਿਹੜੇ ਯੂਥ ਦੇ ਪ੍ਰਧਾਨ ਨੇ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਯੂਥ ਸੰਮੇਲਨ ਹੋਇਆ ਔਰ ਸਰਦਾਰ Taranjit Sandhu ਜੀ ਜਿਹੜੇ ਸਾਡੇ ਮੈਂਬਰ ਆਫ ਪਾਰਲੀਮੈਂਟ ਦੇ ਕੈਂਡੀਡੇਟ ਨੇ, ਉਹ ਖਾਸ ਤੌਰ ਤੇ ਇੱਥੇ ਆਏ ਨੇ ਔਰ ਯੂਥ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਵੱਧ ਚੜ੍ਹ ਕੇ ਬਾਕੀ ਨੌਜਵਾਨਾਂ ਨੂੰ ਨਾਲ ਲੈ ਕੇ ਅਸੀਂ ਵੱਧ ਤੋਂ ਵੱਧ ਵੋਟਾਂ ਭਾਰਤੀ ਜਨਤਾ ਪਾਰਟੀ ਨੂੰ ਪਾਵਾਂਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਆ ਜਿਹਦਾ ਹਰ ਕਾਰਿਆਕਰਤਾ ਦੇਸ਼ ਦੀ ਸੇਵਾ 'ਚ ਲੱਗਾ ਆ ਔਰ ਇੱਕ ਇਹੋ ਹੀ ਕਾਰਿਆਕਰਤਾ ਜਿਹੜਾ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ ਬਣਦਾ। ਔਰ Taranjit Sandhu ਜੀ ਵੀ ਇੱਕ ਖਾਸ ਮਿਸ਼ਨ ਲੈ ਕੇ ਆਏ ਨੇ ਸਾਡੇ ਅੰਮ੍ਰਿਤਸਰ ਵਾਸਤੇ ਔਰ ਉਹਨਾਂ ਨੇ ਕਿਹਾ ਕਿ ਯੂਥ ਵਾਸਤੇ ਮੈਂ ਇੱਕ ਬਹੁਤ ਵੱਡਾ ਇੱਥੇ ਪ੍ਰੋਜੈਕਟ ਲਿਆਵਾਂਗਾ, ਜਿਹੜੀਆਂ ਇੰਡਸਟਰੀਆਂ ਉੱਥੇ ਲਵਾਵਾਂਗਾ, ਹੋਟਲ ਇੱਥੇ ਖੁਲਵਾਵਾਂਗਾ, ਜਿਹੜਾ ਵਿੱਚ ਯੂਥ ਨੂੰ ਨੌਕਰੀਆਂ ਮਿਲਣਗੀਆਂ, ਯੂਥ ਨੂੰ ਰੁਜ਼ਗਾਰ ਮਿਲੇਗਾ ਔਰ ਯੂਥ ਇੱਥੇ ਜਿਹੜਾ ਉਹ ਵੱਧ ਤੋਂ ਵੱਧ ਕੰਮ ਕਰ ਸਕੇ। ਔਰ ਉਹਨਾਂ ਦਾ ਇੱਕ ਹੋਰ ਮਿਸ਼ਨ ਆ, ਉਹ ਚਾਹੁੰਦੇ ਨੇ ਕਿ ਜਿਹੜੇ ਲੋਕ ਸਾਡੇ ਯੂਥ ਵਿਦੇਸ਼ਾਂ 'ਚ ਗਏ ਨੇ, ਅਸੀਂ ਇੰਨਾ ਰੁਜ਼ਗਾਰ ਇੱਥੇ ਲਿਆ ਦਾਂਗੇ ਤਾਂ ਕਿ ਉਹਨਾਂ ਦਾ ਵੀ ਜਿਹੜਾ ਉਹਨਾਂ ਨੂੰ ਵੀ ਇੱਥੇ ਬੁਲਾ ਕੇ ਇੱਥੇ ਨੌਕਰੀਆਂ ਦਵਾਵਾਂਗੇ, ਕਿਉਂਕਿ ਉਹ ਉੱਥੇ ਜਾ ਕੇ ਬੜੇ ਲੋਕ ਜਾ ਕੇ ਧੱਕੇ ਖਾ ਰਹੇ ਨੇ, ਉਹਨਾਂ ਨੂੰ ਉੱਥੇ ਕੰਮ ਨਹੀਂ ਮਿਲਦਾ, ਲੇਕਿਨ ਫਿਰ ਵੀ ਉੱਥੇ ਬੈਠੇ ਨੇ। ਔਰ ਇਹਨਾਂ ਦਾ ਇੱਕ ਬਹੁਤ ਤਗੜਾ ਮਿਸ਼ਨ ਆ ਕਿ ਇਹ ਅੰਮ੍ਰਿਤਸਰ ਦੀ ਯੂਥ ਨੂੰ ਸੰਭਾਲਣਗੇ, ਅੰਮ੍ਰਿਤਸਰ ਦੇ ਯੂਥ ਨੂੰ ਇੱਥੇ ਕੰਮ ਦਿਵਾਉਣਗੇ ਔਰ ਅੰਮ੍ਰਿਤਸਰ ਨੂੰ ਵਿਕਸਿਤ ਕਰਨਗੇ। ਜੈ ਭਾਰਤ, ਜੈ ਹਿੰਦ।
ਅੱਜ ਸਾਡੇ ਅੰਮ੍ਰਿਤਸਰ 'ਚ ਯੂਥ ਮਿਲਣੀ, ਭਾਰਤੀ ਜਨਤਾ ਪਾਰਟੀ ਦੀ ਯੂਥ ਮਿਲਣੀ ਰੱਖੀ ਗਈ ਸੀ, ਜਿਹਦੇ ਵਿੱਚ ਉਚੇਚੇ ਤੌਰ ਤੇ ਸਾਡੇ ਲੋਕ ਸਭਾ ਦੇ ਉਮੀਦਵਾਰ Taranjit Sandhu ਜੀ, ਉਹਨਾਂ ਦੇ ਨਾਲ ਜ਼ਿਲ੍ਹੇ ਦੇ ਪ੍ਰਧਾਨ ਹਰਵਿੰਦਰ ਸੰਧੂ ਜੀ ਤੇ ਪੂਰਵ ਪ੍ਰਦੇਸ਼ ਦੇ ਉਪਾਧਿਅਕਸ਼ ਰਹੇ ਰਕੇਸ਼ ਗਿੱਲ ਜੀ ਪਹੁੰਚੇ ਨੇ। ਅਸੀਂ ਉਹਨਾਂ ਦਾ ਆਇਆ ਸਵਾਗਤ ਕੀਤਾ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਾਡੇ ਭਾਰਤੀ ਜਨਤਾ ਅੰਮ੍ਰਿਤਸਰ ਦਾ ਯੂਥ ਵਿੰਗ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਯੂਥ ਵਿੰਗ ਹੈ, ਉਹ ਉਹਨਾਂ ਦੀ ਲੜਾਈ ਤਕੜੇ ਹੋ ਕੇ ਲੜੇਗਾ ਤੇ ਨਾਲ ਹੀ ਉਹਨਾਂ ਦੀ ਜਿੱਤ ਯਕੀਨੀ ਬਣਾਏਗਾ। ਅਸੀਂ ਲੋਕ ਜਿਹੜੇ ਭਾਰਤੀ ਜਨਤਾ ਯੁਵਾ ਮੋਰਚਾ ਦੇ ਨਾਲ ਯੂਥ ਜੁੜਿਆ ਹੋਇਆ, ਇੱਕ ਵਿਚਾਰਧਾਰਾ ਦੇ ਤਹਿਤ ਤਹਿਤ ਜੁੜਿਆ, ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਦੇ ਨਾਲ ਤੁਰਨ ਵਾਲੇ ਯੂਥ ਦੇ ਉਹ ਨੁਮਾਇੰਦੇ ਆ ਜਿਹੜੇ ਸਮਾਜ 'ਚ ਸੁਧਾਰ ਚਾਹੁੰਦੇ ਆ, ਤੇ ਸਾਡਾ ਇੱਕੋ ਹੀ ਸੁਪਨਾ ਹੈ ਮੇਰੇ ਪੂਰੇ ਯੂਥ ਵਿੰਗ ਦਾ ਕਿ ਸਾਡੇ ਭੈਣ ਭਰਾ ਸ਼ਹਿਰੋਂ ਬਾਹਰ ਨਾ ਜਾਣ, ਦੇਸ਼ੋਂ ਬਾਹਰ ਨਾ ਜਾਣ, ਉਹਨਾਂ ਨੂੰ ਇੱਥੇ ਰੁਜ਼ਗਾਰ ਮਿਲੇ, ਨਸ਼ਾਖੋਰੀ ਖਤਮ ਹੋਏ, ਭ੍ਰਸ਼ਟਾਚਾਰ ਖਤਮ ਹੋਏ। ਤੇ ਸਾਡੇ ਕੈਂਡੀਡੇਟ ਜਿਹੜੇ ਇੱਥੋਂ ਦੇ ਲੋਕ ਸਭਾ ਦੇ ਸੰਧੂ ਸਾਹਿਬ, ਉਹ ਵਿਜ਼ਨ ਲੈ ਕੇ ਆਏ ਨੇ ਕਿ ਮੈਂ ਇੱਥੇ ਐਮ ਐਨ ਸੀ ਕੰਪਨੀਆਂ ਲਿਆਵਾਂਗਾ, ਨਾਲ ਹੀ ਇੱਥੇ ਨਸ਼ਾਖੋਰੀ ਖਤਮ ਕਰਾਵਾਂਗਾ, ਰੁਜ਼ਗਾਰ ਮਿਲੇਗਾ, ਸਪੋਰਟਸ 'ਚ ਵਾਧਾ ਹੋਏਗਾ। ਉਹਨਾਂ ਨੇ ਆਪਣੀ ਕੈਂਪੇਨ ਦੇ ਦੌਰਾਨ ਹੀ ਇਹ ਸਾਨੂੰ ਸਾਰਿਆਂ ਨੂੰ ਵਾਅਦਾ ਕੀਤਾ ਕਿ ਅਗਲਾ ਇੰਟਰਨੈਸ਼ਨਲ ਆਈ ਪੀ ਐਲ ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ ਹੋਏਗਾ। ਅਸੀਂ ਬੇਨਤੀ ਕਰਦੇ ਹਾਂ ਬਾਕੀ ਸਾਰੇ ਯੂਥ, ਸ਼ਹਿਰ ਦੇ ਯੂਥ ਨੂੰ ਤੁਹਾਡੇ ਚੈਨਲ ਰਾਹੀਂ ਕਿ ਸਾਡੇ ਕੈਂਡੀਡੇਟ ਨੂੰ ਵੋਟਾਂ ਪਾ ਵੋਟਾਂ ਪਾ ਕੇ ਕਾਮਯਾਬ ਬਣਾਓ, ਤਾਂ ਜੋ ਅਸੀਂ ਸਾਰੇ ਸਮਾਜ ਦੀ ਜਿਹੜੀ ਹੈ ਨੁਹਾਰ ਬਦਲ ਸਕੀਏ। ਬਾਕੀ ਮੈਂ ਇੱਥੇ ਆਪਣੇ ਆਏ ਵੀਰਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਸਫਲ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।